ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਟੀਵੀ ਪੰਜਾਬ ਸੀਐਮ ਮਾਨ ਦੇ ਵੱਲੋਂ ਅੱਜ ਫਾਜ਼ਿਲਕਾ ਦੇ ਵਿੱਚ ਇੱਕ ਕਾਲਜ ਦਾ ਉਦਘਾਟਨ ਕੀਤਾ ਗਿਆ ਹੈ ਉਹ ਕਹਿ ਰਹੇ ਨੇ ਕਿ ਇਸ ਇਲਾਕੇ ਦਾ ਆਜ਼ਾਦੀ ਤੋਂ ਬਾਅਦ ਇਹ ਪਹਿਲਾ ਸਰਕਾਰੀ ਕਾਲਜ ਹੈਗਾ ਦੋਸਤੋ ਵਿੱਚ ਵਿਦਿਆਰਥੀ ਜਿਹੜੇ ਨੇ ਆਪਣੀ ਪੜ੍ਹਾਈ ਦਾ ਸੁਪਨਾ ਪੂਰਾ ਕਰ ਸਕਦੇ ਨੇ ਤੇ ਇਸ ਤੋਂ ਲੈ ਕੇ ਉਹਨਾਂ ਦੇ ਵੱਲੋਂ ਤੰਜ ਕੱਸੇ ਗਏ ਨੇ ਆਪਣੇ ਵਿਰੋਧੀਆਂ ਦੇ ਉੱਪਰ ਖਾਸ ਕਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਤੰਜ ਕੱਸੇ ਜਾ ਰਹੇ ਨੇ ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਕਹਿੰਦੇ ਜੀ 77 ਸਾਲ ਬਾਅਦ ਕਾਲਜ ਬਣਿਆ ਤੁਸੀਂ ਤਾਂ 77 ਸਾਲ ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ ਕਹਿੰਦੇ ਜੀ 77 ਸਾਲ ਬਾਅਦ ਇੱਥੇ ਕਾਲਜ ਬਣਿਆ ਮੈਂ ਕਿਹਾ 77 ਸਾਲ ਪਹਿਲਾਂ ਹੈਗਾ ਸੀ ਕਹਿੰਦੇ ਨਹੀਂ ਜੀ ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ 77 ਸਾਲ ਤਾਂ ਸਾਨੂੰ ਯਾਦ ਹੋਇਆਂ ਨੂੰ ਹੋਏ ਨਹੀਂ ਪਹਿਲੀ ਵਾਰ ਕਾਲਜ ਬਣਿਆ بڑے ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ ਬੜੇ ਵੱਡੇ ਤਨੰਦਰ ਇਸ ਇਲਾਕੇ ਚ ਚੁਣ ਕੇ ਭੇਜੇ ਸ਼ਾਇਦ ਕੁਝ ਹੋ ਜਾਊਗਾ ਨਹੀਂ ਹੋਏ ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂਵੀਆਂ ਵਾਲੀਆਂ ਵੇਚ ਕੇ ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ ਆ ਨਹੀਂ ਬਣੇ ਸੀ ਕਾਲਜ ਨਹੀਂ ਬਣੇ ਸੀ ਸਕੂਲ ਨਹੀਂ ਬਣੇ ਸੀ ਯੂਨੀਵਰਸਿਟੀਆਂ ਨਹੀਂ ਬਣੀਆਂ ਸੀ ਡਿਗਰੀਆਂ ਲੈ ਲੈਂਦੇ ਸੀ ਰੋਜ਼ਗਾਰ ਨਹੀਂ ਮਿਲੇ ਸੀ ਤਾਂ ਭੱਜਣਾ ਪੈ ਰਿਹਾ ਸੀ ਤੇ ਆਨੰਦਤਾ ਆਪ ਦੇ ਪਰਿਵਾਰਾਂ ਵਾਲੀ ਜੀਜਾ ਸਾळा ਕਾਲਾ ਮਾळा ਬਸਾਈ ਚਲੀ ਗਿਆ ਹੋਰ ਕੀ ਕਰੀ ਤੇ ਕੁਦਰਤ ਬਹੁਤ ਬਲਵਾਨ ਹੈ ਜੀ ਪ੍ਰਮਾਤਮਾ ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ ਡਰੀਏ ਮਹਾਰਾਜ ਤੋਂ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਆ ਪਰ ਜੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹਿ ਪੰਜ ਸਾਲ ਬੁੱਲਾ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਕੁੱਟ-ਕੁੱਟ ਕੇ ਜਿਉ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ ਫਿਰ 20 ਸਾਲਾਂ ਦਾ ਹਸਾਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ ਚ ਔਰ ਸਭ ਤੋਂ ਮੈਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ ਕੋਈ ਸਕੂਲ ਜਾਂ ਕਾਲਜ ਦੂਰ ਹੋਵੇ ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ ਮਾਪੇ ਕਹਿੰਦੇ بس ਜਿੰਨੇ ਸਾਡੇ ਪਿੰਡ ਚ ਪੜ ਲੀ ਪੜ ਲੀ ਅਸੀਂ ਦੂਰ ਨਹੀਂ ਭੇਜਣਾ ਨਾ ਕੋਈ ਜਾਣ ਦਾ ਸਾਧਨ ਹੈ ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਦੇ ਕਦੇ ਕਿਸੇ ਤੋਂ ਅੱਜ ਨੇ ਵੀ ਹਾਂ ਤੋਂ ਰਾਈਡ ਮੰਗਦੀਆਂ ਜ਼ਮਾਨਾ ਕਲਯੁਗ ਦਾ ਚੱਲ ਰਿਹਾ ਹੈ ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਅਸੀਂ ਨਹੀਂ ਪੜਾਉਣੀ ਕੁੜੀ ਅੱਜ ਤਾਂ ਹਟਾ ਲੈਣੀਆਂ ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਹੋਵੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ ਉਹਨਾਂ ਨੂੰ ਵੀ ਹਟਾ ਲੈਂਦੇ ਸੀ ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿਦਿਗਦਾਰਾ ਨਹੀਂ ਹੈਗਾ ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ 10ਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ ਕਾਰਨ ਜਾ ਮਲੋਟ ਜਾਓ ਪੜਾਉਣ ਬੀਏ ਕਰਾਉਣ ਵਾਸਤੇ ਸੰਗਰੀਆ ਜਾਓਗੇ ਅਬੋਰ ਜਾਓਗੇ ਇੱਧਰ ਜਾਓਗੇ ਨਹੀਂ ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ ਜੇ ਤੁਹਾਡੇ ਘਰੇ ਹੀ ਕਾਲਜ ਹੋਵੇ ਜੇ ਤੁਹਾਡੀ ਦੇਖਰੇਖ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ ਰਿਆ ਹੋਵੇ ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜਾਉਂਗੇ ਕਿਹੜਾ ਮਾਪਾ ਨਹੀਂ ਚਾਹੁੰਦਾ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ ਐਮਏ ਕਰੇ ਐਮਐਸਸੀ ਕਰੇ ਬੀਕਾਮ ਕਰੇ ਡਾਕਟਰ ਬਣੇ ਇੰਜੀਨੀਅਰ ਬਣੇ ਅਫਸਰ ਬਣੇ ਕੌਣ ਨਹੀਂ ਚਾਹੁੰਦਾ ਜੀ ਸਿਰਫ ਇੰਨਾ ਵਾਲੀ ਬਣ ਠੇਕਾ ਲੈ ਲੈਣਾ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜਾਉਣ ਦਾ ਆਮ ਆਦੀ ਪਾਰਟੀ ਦਾ ਨਿਸ਼ਾਨਾ ਹੈ ਮਿਸ਼ਨ ਹੈ ਦਿੱਲੀ ਚਰਵਿੰਦ ਕੇਜਰੀਵਾਲ ਕਰ ਰਿਹਾ ਹੈ ਉਹੀ ਪਾਰਟੀ ਹੈ ਉਹੀ ਸਾਰੀ ਸੋਚ ਹੈ ਅਸੀਂ ਪੰਜਾਬ ਚ ਕਰ ਰਹੇ ਹਾਂ ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ ਐਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਰਕਾਰੀ ਤੇ ਯਕੀਨ ਹੋ ਗਿਆ ਤਾਂ ਹੋ ਗਿਆ ਫਿਰ ਕੋਈ ਟੈਲੈਂਟ ਦੀ ਕਮੀ ਨਹੀਂ ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ ਪ੍ਰਿੰਸੀਪਲ ਸਾਹਿਬ ਖੜੇ ਨੇ ਬੜਾ ਵਧੀਆ ਸਟਾਫ ਹੋਊਗਾ ਸਾਰਾ ਕੁਝ ਮਿਲੂਗਾ ਇੱਥੋਂ ਪੜ ਕੇ ਬੱਚੇ ਅਫਸਰ ਬਣਨਗੇ ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ ਮੇਰੇ ਬੱਤੀ ਦੰਦ ਨੇ ਔਰ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ ਜੇ ਉਹਨਾਂ ਨੂੰ ਪੜ੍ਹਾ ਲਈਏ ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ ਇਹ ਮੈਂ ਕਹਿ ਕੇ ਜਾਂਦਾ ਸਿਰਾਂ ਦੇ ਉੱਤੇ ਮੈਂ ਜਾਣਦਾ ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਹਾਂ ਜੀ ਮੈਂ ਵੀ ਹੁਣ ਵੀ ਪਿੰਡ ਜਾਂਦਾ ਜਦੋਂ ਚਾਚੀਆਂ ਤਾਈਆਂ ਇਹਨੇ ਸਾਡੀਆਂ ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ ਇਨੂ ਨਾਲ ਨਾ ਇਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ ਬਾਲ ਉੱਡ ਗਏ ਇਨੂ ਨਾਲ 24 ਘੰਟੇ ਇਨੂ ਰਹਿੰਦਾ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਲੱਕੜਾਂ ਵਾਲੀ ਪੰਡ ਪਿਛਲੇ ਜੇ ਪੈਰ ਚੜਹੀ ਵਾਲੀ ਪੰਡ ਇਨੂ ਰਹਿੰਦਾ ਇੱਥੇ ਇਨੂ ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਵੀਰ ਬਦਲ ਹੋ ਰਹੇ ਨੇ ਆ ਕੈਪਟਨ ਮਨਿੰਦਰ ਉਹਨੂੰ ਇਨੂ ਕੀ ਹੁੰਦਾ ਪਤਾ ਹੀ ਨਹੀਂ ਨੰਨ ਕਦੇ ਗਰੀਬੀ ਹੰਡਾਈ ਹੋਵੇ ਪਿੰਡੇ ਤੇ ਪਤਾ ਲੱਗੇ ਇਹ ਇਨੋ ਤਾਂ ਕਹਿ ਦਿੰਨਗੇ ਇਨੋ ਜਿਹੜੀ ਨਾਲ ਟਡ ਖਰਾਬ ਹੁੰਦਾ ਮਿੱਟੇ ਟਡ ਖਰਾਬ ਹੋਏ ਇਨੋ ਇਨ ਨੂੰ ਨਹੀਂ ਪਤਾ ਇਹਨਾਂ ਨੂੰ ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ ਗਰੀਬੀयां ਦੇਖੀਆਂ ਹੁਣ ਤਾਂ ਪਤਾ ਲੱਗੇ ਮਾਂ ਰੁਗ ਲਾਉਂਦੀ ਹੋਵੇ ਭੈਣ ਤੇ ਭਾਈ ਮੂਰੋ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ ਉਹਨੂੰ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਮਹਿਲਾ ਚ ਜੰਮੇ ਆ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਆ ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਇਹਨੂੰ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ ਸੁੱਖ ਚੈਨ ਚ ਕਾਲਜ ਖੁੱਲ ਗਏ ਇਹਨੂੰ ਕੀ ਪਤਾ ਕੀ ਹੋ ਗਿਆ ਇਹ ਤਾਂ ਪਹਾੜਾਂ ਵਾਲੇ ਕਾਲਜਾਂ ਚ ਪੜੇ ਨੇ ਤਾਂ ਪੜ੍ਹੇ ਹੀ ਨਹੀਂ ਇੱਥੇ ਪਹਾੜਾਂ ਦੇ ਸਕੂਲਾਂ ਚ ਪੜ੍ਹੇ ਨੇ ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਬਲੀ ਲੋਰਡ ਹੈ ਪਰ ਕਿਉਂਕਿ ਬਹੁਤ ਆਤ ਬਿਸ਼ਨੋਈ ਸਮਾਜ ਦੀ ਹੈ ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ ਕੇ ਅਫਸਰ ਬਣਨਗੇ ਅਫਸਰ ਬਣਨਗੇ ਤਾਂ ਚਿੰਗ ਲੱਗਦੀ ਹੈ ਦੀਵੇ ਨਾਲ ਜਿਵੇਂ ਕਹਿੰਦਾ ਜੋਤ ਨਾਲ ਜੋਤ ਜਗਦੀ ਹੈ ਹੋਰ ਅਫਸਰ ਬਣਨਗੇ ਪ੍ਰਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਕਿਹੜਾ ਪੇਪਰ ਦਿੱਤਾ ਸੀ ਹੋਰ ਅਫਸਰ ਬਣਨਗੇ ਨੌਕਰੀਆਂ ਦੇਣ ਵਾਲੇ ਪਾਸਿਓ ਆ ਤੁਹਾਡਾ ਪੁੱਤ ਖੜਾ ਹੈ 50000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਪਰ 55000 ਨੌਕਰੀਆਂ ਹੋ ਗਈਆਂ 50000 ਸਰਕਾਰੀ ਨੌਕਰੀਆਂ 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਦੇ ਜੀ ਵੀ 1 ਰੁਪਈਆ ਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਇੱਕ ਪਿੰਡ ਚ 700 ਨੌਕਰੀਆਂ ਡੰਗਰ ਖੇੜਾ ਪਿੰਡ ਆ ਨਾਮ ਬਦਲੋ ਯਾਰ ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ ਐ ਐਮਨੂੰ ਤੇ ਵਰਜੀਏ ਹਾਂ ਇਹ ਬਦਲੀਏ ਯਾਰ ਉਹਦਾ ਨਾਮ ਵਿਹਾਪਕ ਖੇੜਾ ਰੱਖੋ ਹਾਂ ਪਤਾ ਨਹੀਂ ਕਿਥੋਂ ਸਾਹ ਤਾਂ ਸਮਝਦੇ ਕੱਖ ਨਹੀਂ ਇਹ ਸਾਨੂੰ ਨਹੀਂ ਕੁਝ ਸਮਝਦੇ ਸੀ ਇਹ ਅਪਾ ਪ੍ਰੋਸੈਸ ਚਲਾਵਾਂਗੇ ਸੈਂਟਰ ਤੋਂ ਕਰੋਨਾ ਪੈਂਦਾ ਹੁੰਦਾ ਇਹ ਨਾਮ ਬਦਲੀ ਮਤਲਬ ਬਿਲਕੁਲ ਕਰਾਵਾਂ। ਹੋਰ ਵੀ ਆਲੇ-ਦਾਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ ਕਟਿਆਂ ਵਾਲੀ ਝੋਟਿਆਂ ਵਾਲੀ ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ ਉਦੋਂ ਜਿਵੇਂ ਹੋ ਗਿਆ ਹੁਣ ਤਾਂ ਠੀਕ ਕਰ ਲਈਏ। ਕਿਤੇ ਕਰ ਕੋਈ ਪੋਜ਼ਿਟਿਵ ਨਾਮ ਰੱਖੀਏ। ਹੈਨਾ? ਹਕੂਮ ਅਗਲਾ ਦੱਸ ਵੀ ਨਹੀਂ ਸਕਦਾ ਕੁੜੀ ਕਿੱਥੇ ਮੰਗੀ ਐ ਡੰਗਰ ਖੇੜਿਆ ਚਹੀ ਪਰ ਉਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ 700 ਟੀਚਰ ਇੱਕੋ ਪਿੰਡ ਦਾ 700 ਮਾਸਟਰ ਇੱਕ ਪਿੰਡ ਦਾ ਦੇਖੋ ਤੁਸੀਂ ਲਗਭਗ ਹਰ ਘਰ ਚੀ ਹੋ ਗਿਆ ਫਿਰ ਤਾਂ ਇਸ ਵਕਤ 250 ਵਿਦਿਆਰਥੀ ਨੇ ਇੱਥੇ ਔਰ ਖੁਸ਼ੀ ਦੀ ਗੱਲ ਇਹ ਹੈ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ 99 ਮੁੰਡੇ ਨੇ ਔਰ ਬਾਕੀ 150 ਕੁੜੀਆਂ ਨੇ ਕੁੜੀਆਂ ਦੀ এডਿਕੇਸ਼ਨ ਬਹੁਤ ਜ਼ਰੂਰੀ ਹੈ ਜੀ ਉਹ ਕਹਿੰਦੇ ਜੇ ਇੱਕ ਧੀ ਪੜ ਗਈ ਸਮਝ ਲਓ ਕਈ ਖਾਨਦਾਨ ਪੜ ਗਏ ਉਹਨੇ ਗਾਹਾਂ ਵਾਲਾ ਖਾਨਦਾਨ ਵੀ ਪੜਾ ਦੇਣਾ ਅੱਗੇ ਜਿੱਥੇ ਜਾਊਗੀ ਉਹ ਸੋ ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਹਰ ਫੀਲਡ ਦੇ ਵਿੱਚ ਨੰਬਰ ਬਾਅਦ ਤੋਂ ਬਾਅਦ ਲੈ ਕੇ ਆ ਰਹੀਆਂ ਨੇ ਸੋ ਨਾ ਸਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ ਕੰਟੀਨ ਹੈ ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜੋ ਵੱਧਦੇ ਜਾਣਗੇ ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ ਲੈਕਚਰਰ ਜਾਂ ਦੂਜੇ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਵਾਂਗੇ ਤਫ਼ਿਲ ਹਲ ਇਸ ਰਿਪੋਰਟ ਦੇ ਵਿਚਾਰ ਨਹੀਂ ਫਿਰ ਹਾਜ਼ਰ ਹੋਵਾਂਗੇ ਤਦ ਤੱਕ ਲਈ ਦਿਓ ਇਜਾਜ਼ਤ ਤੇ ਵੇਖਦੇ ਰਹੋ ਟੀਵੀ ਪੰਜਾਬੀ